ਜੇਲ੍ਹ 'ਚ ਬੰਦ balwant singh rajoana ਕੱਲ੍ਹ ਕੁਝ ਘੰਟਿਆਂ ਲਈ ਬਾਹਰ ਆਉਣਗੇ। ਜੀ ਹਾਂ, ਜੇਲ੍ਹ 'ਚ ਬੰਦ balwant singh rajoana ਨੂੰ 3 ਘੰਟਿਆਂ ਦੀ ਪੈਰੋਲ ਮਿਲੀ ਹੈ। ਜਾਣਕਾਰੀ ਮੁਤਾਬਕ balwant singh rajoana ਨੂੰ ਕੱਲ੍ਹ ਯਾਨੀ ਕਿ ਬੁੱਧਵਾਰ ਨੂੰ 3 ਘੰਟਿਆਂ ਦੀ ਪੈਰੋਲ ਮਿਲੇਗੀ। ਇਸ ਮੌਕੇ balwant singh rajoana ਆਪਣੇ ਜੱਦੀ ਪਿੰਡ ਰੋਜਾਨਾ ਵਿੱਚ ਪਹੁੰਚਣਗੇ। ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਪੈਰੋਲ ਦਿੱਤੀ ਗਈ ਹੈ ਤੇ ਅਦਾਲਤ ਵੱਲੋਂ ਪੈਰੋਲ rajoana ਨੂੰ ਉਸਦੇ ਵੱਡੇ ਭਰਾ ਕੁਲਵੰਤ ਸਿੰਘ ਦੇ ਭੋਗ 'ਚ ਸ਼ਾਮਲ ਹੋਣ ਲਈ ਦਿੱਤੀ ਗਈ ਹੈ। ਪੈਰੋਲ ਦੇ ਸਮੇਂ 'ਚ rajoana ਲੁਧਿਆਣਾ 'ਚ ਆਪਣੇ ਪਿੰਡ ਜਾਣਗੇ। ਜ਼ਿਕਰੇ ਖਾਸ ਹੈ ਕਿ ਇਸ ਤੋਂ ਪਹਿਲਾਂ 2021 'ਚ rajoana ਨੂੰ ਆਪਣੇ ਪਿਤਾ ਦੇ ਭੋਗ 'ਚ ਸ਼ਾਮਲ ਹੋਣ ਲਈ ਪੈਰੋਲ ਮਿਲੀ ਸੀ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ rajoana ਦੇ ਵੱਡੇ ਭਰਾ ਕੁਲਵੰਤ ਸਿੰਘ ਦੀ 4 ਨਵੰਬਰ ਨੂੰ ਕੈਨੇਡਾ 'ਚ ਮੌਤ ਹੋ ਗਈ ਸੀ, ਜਿਸ ਦਾ ਉਹਨਾਂ ਦੇ ਜੱਦੀ ਪਿੰਡ ਰੋਜਾਨਾ ਕਲਾਂ 'ਚ ਭੋਗ ਰੱਖਿਆ ਗਿਆ ਹੈ ਤੇ ਇਸੇ ਨੂੰ ਲੈ rajoana ਨੂੰ 3 ਘੰਟਿਆਂ ਦੀ ਪੈਰੋਲ ਦਿੱਤੀ ਗਈ ਹੈ ਤੇ ਇਸ ਮੌਕੇ rajoana ਨੂੰ ਸਖਤ ਸੁਰੱਖਿਆ ਦੇ ਵਿੱਚ ਲੈ ਕੇ ਜਾਇਆ ਜਾਵੇਗਾ ਅਤੇ ਵਾਪਸ 3 ਘੰਟੇ ਬਾਅਦ ਜੇਲ੍ਹ 'ਚ ਲਿਆਂਦਾ ਜਾਵੇਗਾ। ਤੇ ਕੋਈ ਐਸੀ ਘਟਨਾ ਨਾ ਹੋ ਜਾਵੇ ਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧ ਵੀ ਪੁਖਤਾ ਹੋਣਗੇ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇਲ੍ਹ 'ਚ ਬੰਦ balwant singh rajoana ਕੱਲ੍ਹ ਕੁਝ ਘੰਟਿਆਂ ਲਈ ਬਾਹਰ ਆਉਣਗੇ। ਜੀ ਹਾਂ, ਜੇਲ੍ਹ 'ਚ ਬੰਦ balwant singh rajoana ਨੂੰ 3 ਘੰਟਿਆਂ ਦੀ ਪੈਰੋਲ ਮਿਲੀ ਹੈ। ਜਾਣਕਾਰੀ ਮੁਤਾਬਕ balwant singh rajoana ਨੂੰ ਕੱਲ੍ਹ ਯਾਨੀ ਕਿ ਬੁੱਧਵਾਰ ਨੂੰ 3 ਘੰਟਿਆਂ ਦੀ ਪੈਰੋਲ ਮਿਲੇਗੀ। ਇਸ ਮੌਕੇ balwant singh rajoana ਆਪਣੇ ਜੱਦੀ ਪਿੰਡ ਰੋਜਾਨਾ ਵਿੱਚ ਪਹੁੰਚਣਗੇ। ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਪੈਰੋਲ ਦਿੱਤੀ ਗਈ ਹੈ ਤੇ ਅਦਾਲਤ ਵੱਲੋਂ ਪੈਰੋਲ rajoana ਨੂੰ ਉਸਦੇ ਵੱਡੇ ਭਰਾ ਕੁਲਵੰਤ ਸਿੰਘ ਦੇ ਭੋਗ 'ਚ ਸ਼ਾਮਲ ਹੋਣ ਲਈ ਦਿੱਤੀ ਗਈ ਹੈ। ਪੈਰੋਲ ਦੇ ਸਮੇਂ 'ਚ rajoana ਲੁਧਿਆਣਾ 'ਚ ਆਪਣੇ ਪਿੰਡ ਜਾਣਗੇ। ਜ਼ਿਕਰੇ ਖਾਸ ਹੈ ਕਿ ਇਸ ਤੋਂ ਪਹਿਲਾਂ 2021 'ਚ rajoana ਨੂੰ ਆਪਣੇ ਪਿਤਾ ਦੇ ਭੋਗ 'ਚ ਸ਼ਾਮਲ ਹੋਣ ਲਈ ਪੈਰੋਲ ਮਿਲੀ ਸੀ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ rajoana ਦੇ ਵੱਡੇ ਭਰਾ ਕੁਲਵੰਤ ਸਿੰਘ ਦੀ 4 ਨਵੰਬਰ ਨੂੰ ਕੈਨੇਡਾ 'ਚ ਮੌਤ ਹੋ ਗਈ ਸੀ, ਜਿਸ ਦਾ ਉਹਨਾਂ ਦੇ ਜੱਦੀ ਪਿੰਡ ਰੋਜਾਨਾ ਕਲਾਂ 'ਚ ਭੋਗ ਰੱਖਿਆ ਗਿਆ ਹੈ ਤੇ ਇਸੇ ਨੂੰ ਲੈ rajoana ਨੂੰ 3 ਘੰਟਿਆਂ ਦੀ ਪੈਰੋਲ ਦਿੱਤੀ ਗਈ ਹੈ ਤੇ ਇਸ ਮੌਕੇ rajoana ਨੂੰ ਸਖਤ ਸੁਰੱਖਿਆ ਦੇ ਵਿੱਚ ਲੈ ਕੇ ਜਾਇਆ ਜਾਵੇਗਾ ਅਤੇ ਵਾਪਸ 3 ਘੰਟੇ ਬਾਅਦ ਜੇਲ੍ਹ 'ਚ ਲਿਆਂਦਾ ਜਾਵੇਗਾ।
ਤੇ ਕੋਈ ਐਸੀ ਘਟਨਾ ਨਾ ਹੋ ਜਾਵੇ ਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧ ਵੀ ਪੁਖਤਾ ਹੋਣਗੇ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।